ਚੱਕ। ਲੋ ਜੀ, ਮੁੰਡਾ ਗਰਮੋ ਗਰਮੀ ਹੋਇਆ ਤੇ ਕਬਾੜ ਚੱਕ ਰਿਹਾ। ਮੈਂ ਕਬਾੜ ਕੱਢੀ ਜਾਂਦਾ ਤੇ ਚੁੱਕ ਕੇ ਬਾਹਰ ਸੁੱਟੀ ਜਾਂਦਾ। ਵਾਹ ਵੀ ਵਾਹ। ਚੱਲ ਚੱਲ ਚੱਕ ਦੇ। ਇਹਨੂੰ ਕਹਿੰਦੇ ਨੇ ਔਖੀ ਹੈ ਕਮਾਈ ਜੱਟ ਦੀ, ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ। ਇੱਥੇ ਸੱਪ ਵੀ ਬੜੇ ਨੇ ਵੈਸੇ ਆ ਪੱਠਿਆਂ 'ਚ, ਇੱਕ ਦੋ ਪਾਣੀ 'ਚ ਫਿਰਦੇ ਹੀ ਹੁੰਦਾ ਹੈ ਰੋਜ਼। ਪਾਣੀ ਪੀ ਆਈਏ? ਚੱਲ ਮੈਂ ਪਾਣੀ ਪੀ ਲਈਏ। ਕਬਾੜ ਹੀ ਬੜਾ ਨੜੂ। ਤਰੇੜਾਂ ਵਾਲਾ ਘਾਹ ਹੈ ਇੱਥੇ। ਆ ਜਾ ਵੀ ਆ ਜਾ, ਬਸ ਹੁਣ ਜੋਤ ਬਾ ਲਾ ਲਿਆ ਗੇੜਾ ਇੱਕ ਆ ਵਾਧੂ ਏ। ਕੱਲ ਨੂੰ ਕੱਢ ਲਾਂਗੇ। ਤੇ ਮੱਛਰ ਹੋ ਗਿਆ ਵਿੱਚ, ਮੱਛਰ ਤੇ ਮੱਖ ਵੱਢਦਾ। ਆਹ ਵੀ ਤਰੀਕਾ ਠੀਕ ਹੈ ਕਬਾੜ ਕੱਢਣ ਦਾ। ਚੱਕ ਲਿਆ, ਚੱਕ ਲਿਆ। ਇਹ ਲਾਸਟ ਹੀ ਸਾਡਾ ਰਹਿ ਗਿਆ ਖੱਤਾ ਬਾਸਮਤੀ ਵਾਲਾ, ਬਾਕੀ ਸਾਰੇ ਨਿਕਲ ਗਿਆ ਕਬਾੜ। ਵਿੱਚ ਕਬਾੜ ਵੀ ਤਗੜਾ ਹੈ, ਤਰੇੜਾਂ ਵਾਲਾ ਕਬਾੜ ਹੈ। ਚੱਲ ਬਾਅਦ ਚ ਦੋ ਦਿਹਾੜੀਆਂ ਹੋਰ ਲੱਗਣਗੀਆਂ ਤੇ ਦੋ, ਹਾਂ, 3 ਦਿਨ ਹੋ ਗਏ ਲੱਗੇ ਨੂੰ। ਆ ਟਟਿਓਲੀ ਨੇ ਆਂਡੇ ਵੇਖ ਕਿੱਥੇ ਦਿੱਤੇ ਨੇ, ਉੱਚੀ ਜਗ੍ਹਾ ਤੇ। ਇੱਕ ਰਹਿ ਗਿਆ। ਚਾਰ ਚੁਫੇਰੇ ਬੂਟੇ ਨੇ ਕਬਾੜ ਦੇ, ਉੱਚੀ ਜਗ੍ਹਾ ਤੇ ਆਂਡਾ ਦਿੱਤਾ। ਟਰੀ ਟਰੀ ਕਰਦੀ ਪਈ ਆ।